ਮੈਂ ਦੇਖਿਆ ਕਿ ਖੀਵਾ ਸਾਹਿਬ ਤੋਂ ਸ਼ੁਰੂ ਹੋਈ ਗੱਲ ਨੂੰ ਵੀ ਬਹੁਤ ਦਿਲਚਸਪੀ ਨਾਲ ਇਸ ਗੱਲਬਾਤ ਨੂੰ ਸ਼ੁਰੂ ਕੀਤਾ ਤੇ ਵਰਮਾ ਸਾਹਿਬ ਨੇ ਪੂਰਾ ਸਿਖਰ ਤੇ ਪਹੁੰਚਾਇਆ। ਤਾਂ ਮੈਨੂੰ ਸੇਖੋਂ ਸਾਹਿਬ ਦੀ ਗੱਲ ਯਾਦ ਆ ਰਹੀ ਸੀ, ਸੰਤ ਸਿੰਘ ਸੇਖੋਂ ਦੀ। ਉਹ ਕਹਿੰਦੇ ਕਵੀਆਂ ਨੂੰ ਇਕੱਲੀ ਕਵਿਤਾ ਹੀ ਨਹੀਂ ਲਿਖਣੀ ਚਾਹੀਦੀ, ਕੁਛ ਹੋਰ ਵੀ ਲਿਖਣਾ ਚਾਹੀਦਾ। ਕਿ ਕਵਿਤਾ ਦਾ ਕਹਿੰਦੇ ਕੀ ਆ, ਆਵੇ ਆਵੇ, ਨਾ ਆਵੇ ਨਾ ਆਵੇ। ਤੇ ਇਹ ਗੱਲ ਨਾਟਕ ਤੱਕ ਵੀ ਵੱਧਦੀ ਆ ਕਿ ਨਾਟਕਕਾਰਾਂ ਨੂੰ ਵੀ ਹੋਰ ਚੀਜ਼ਾਂ ਲਿਖਣੀਆਂ ਚਾਹੀਦੀਆਂ ਜਾਂ ਉਹ ਲਿਖਦੇ ਹੁੰਦੇ, ਜਿਵੇਂ ਕਿ ਵਰਮਾ ਸਾਹਿਬ ਨੇ ਕਿਹਾ। ਸੋ ਮੈਂ ਕਈ ਵਾਰ ਦੇਖਦਾ ਨਾ, ਕ੍ਰਿਕਟ ਖੇਡਣ ਵਾਲੇ ਆਪਣੇ ਆਪ ਨੂੰ ਤਾਜ਼ਾ ਕਰਨ ਲਈ ਫੁੱਟਬਾਲ ਖੇਡਣ ਲੱਗ ਜਾਂਦੇ ਆ। ਤੇ ਇਸ ਕਿਤਾਬ ਦੇ ਜਿੱਥੋਂ ਤੱਕ ਕੰਟੈਂਟ ਦਾ ਸਵਾਲ ਆ, ਇਹਦੇ ਵਿੱਚ ਵਿਅੰਗ ਇਹਨੂੰ ਟੈਗ ਕਰ ਦਿੱਤਾ, ਪਰ ਇਹਦੇ ਵਿੱਚ ਸਵੈ ਜੀਵਨੀ ਦੇ ਅੰਸ਼ ਵੀ ਨੇ, ਜੀਵਨੀ ਦੇ ਅੰਸ਼ ਵੀ ਨੇ, ਯਾਦਾਂ ਵੀ ਨੇ, ਕੁਛ ਇਸ ਨੇ ਸਿਧਾਂਤਕ ਗੱਲਾਂ ਕਰਨ ਦੀ ਕੋਸ਼ਿਸ਼ ਵੀ ਕੀਤੀ ਤੇ ਇਸ ਤਰ੍ਹਾਂ ਇਹ ਰਲਿਆ ਮਿਲਿਆ ਹੈਗਾ ਕੰਮ। ਤੇ ਸਾਰੇ ਵਿੱਚੋਂ ਲੰਘਦੇ ਇਹ ਲੱਗਦਾ ਮੈਨੂੰ ਵੀ ਇਹਦੇ ਨਾਂ ਨਾਲ ਲੱਗਦਾ ਸੀ ਕਿ ਚੂੰਢੀਆਂ ਨਾਲੋਂ ਇਹ 'ਚ ਗੁੱਭ ਘੁਲਾਟ ਜ਼ਿਆਦਾ ਹੈ, ਕਿ ਲੇਖਕ ਨੇ ਆਪਣਾ ਗੁੱਭ ਘੁਲਾਟ ਕੱਢਿਆ ਹੋਇਆ। ਤਾਂ ਮੈਨੂੰ ਪ੍ਰੈਸ਼ਰ ਕੁੱਕਰ ਯਾਦ ਆ ਰਿਹਾ ਸੀ ਕਿ ਪ੍ਰੈਸ਼ਰ ਕੁੱਕਰ ਦੇ ਜੇ ਸੀਟੀ ਨਾ ਹੋਵੇ ਨਾ ਤਾਂ ਉਹ ਆਪਣੇ ਆਪ ਲਈ ਵੀ ਖਤਰਾ ਹੁੰਦਾ ਤੇ ਆਲੇ ਦੁਆਲੇ ਵਾਲਿਆਂ ਲਈ ਵੀ ਖਤਰਾ ਹੁੰਦਾ। ਤੇ ਤੇ ਇਹ ਪ੍ਰੈਸ਼ਰ ਕੁੱਕਰ ਦੀ ਸੀਟੀ ਵਰਗੀਆਂ ਲਿਖਤਾਂ ਨੇ ਕਿ ਇਹਨੇ ਆਪਣਾ ਉਹਦੇ ਰਾਹੀਂ ਆਪਣਾ ਪ੍ਰੈਸ਼ਰ ਰਿਲੀਜ਼ ਕੀਤਾ ਹੋਇਆ, ਇਹਦੇ ਲਈ ਚੰਗਾ ਇਹ ਸਾਧਨ ਬਣਿਆ ਨੇ। ਇਹ ਸੰਜੀਵਨ ਨੂੰ ਮੈਂ ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਨਹੀਂ ਜਾਣਦਾ, ਪਰ ਜਿੰਨੇ ਸਾਲਾਂ ਤੋਂ ਜਾਣਦਾ ਬਹੁਤ ਮਿਹਨਤੀ ਬੰਦੇ ਦੇ ਤੌਰ 'ਤੇ ਜਾਣਦਾ। ਇਸੇ ਕਰਕੇ ਮੈਨੂੰ ਸੀ, ਹਾਲਾਂਕਿ ਮੈਨੂੰ ਮੂਹਰੇ ਸਿਆਣਪ ਜਿਹੀ ਵਾਲਾ ਮੂੰਹ ਬਣਾ ਕੇ ਬੈਠਣ ਦਾ ਅਭਿਆਸ ਘੱਟ ਆ, ਤੇ ਫਿਰ ਵੀ ਮੈਂ ਆਉਣਾ ਮੰਨ ਲਿਆ ਸੀ। ਤੇ ਵਰਮਾ ਸਾਹਿਬ ਨੇ ਕਿਹਾ ਕਿ ਚਰਨਜੀਤ ਨੇ ਤੇ ਬਰਾੜ ਸਾਹਿਬ ਤੋਂ ਵਧੀਆ ਬੋਲੇ, ਕਿਉਂਕਿ ਉਹ ਇਹਨਾਂ ਦੇ ਸ਼ਹਿਰੋਂ ਆਏ ਸੀ। ਤੇ ਉਹ ਉੱਥੇ ਪਰ ਹਵਾ 'ਚ ਮੈਂ ਵੀ ਕਹਿਣਾ ਕਿ ਮੈਂ ਵੀ ਪਟਿਆਲੇ ਆਇਆ। ਤੇ ਗੱਲਾਂ ਵਿੱਚੋਂ ਬਹੁਤ ਸਾਰੀਆਂ ਹੋਰ ਗੱਲਾਂ ਬਣਦੀਆਂ ਦੇਖੀਆਂ। ਮੇਰਾ ਖਿਆਲ ਕਿਸੇ ਕਿਤਾਬ ਦੀ ਇਹ ਵੀ ਸਫਲਤਾ ਹੁੰਦੀ ਕਿ ਉਹਦੇ ਹਵਾਲੇ ਨਾਲ, ਉਹਦੇ ਬਹਾਨੇ ਨਾਲ ਕਿੰਨੀਆਂ ਗੱਲਾਂ ਹੋ ਜਾਂਦੀਆਂ। ਤੇ ਚਰਨਜੀਤ ਹੁਣੀ ਕਹਿ ਰਹੇ ਸੀ ਕਿ ਮੈਂ ਆਪਣੇ ਘਰ ਵਾਲੇ ਦਾ ਗੋਤ ਮਗਰ ਨਹੀਂ ਲਾਉਂਦੀ, ਇਹ ਲੋਕ ਲਾ ਦਿੰਦੇ ਆ। ਵੈਸੇ ਤਾਂ ਅਸੀਂ ਆਪਣਾ ਨਾਮ ਵੀ ਆਪ ਨਹੀਂ ਰੱਖਿਆ ਹੁੰਦਾ ਤੇ ਘਰਦਿਆਂ ਨਹੀਂ ਰੱਖਿਆ ਹੁੰਦਾ, ਉਹ 'ਚ ਵੀ ਸਾਡਾ ਬਹੁਤਾ ਨਹੀਂ ਹੁੰਦਾ ਦਖਲ। ਤੇ ਪਰ ਕਈ ਬੀਬੀਆਂ ਮੈਂ ਦੇਖਿਆ ਦੋ ਦੋ ਗੋਤ ਲਾਉਂਦੀਆਂ, ਤੇ ਮੇਰਾ ਖਿਆਲ ਉਹ ਜ਼ਿਆਦਾ ਅਗਾਂਹ ਵਧੂ ਸਮਝਦੀਆਂ ਹੋਣ ਆਪਣੇ ਆਪ ਨੂੰ ਕਿ ਪਹਿਲਾ ਗੋਤ ਉਹ ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਪੇਕਿਆਂ ਵਾਲਾ ਆ ਤੇ ਦੂਜਾ ਸ਼ਾਇਦ ਘਰ ਵਾਲੇ ਵਾਲਾ, ਤੇ ਸ਼ਾਇਦ ਉਹ ਸੋਚਦੀਆਂ ਵੀ ਇੱਕ ਗੋਤ ਮੇਰਾ ਆ, ਮੈਂ ਆਪਣਾ ਵੀ ਕਿਉਂ ਛੱਡਾਂ, ਘਰ ਵਾਲੇ ਵਾਲਾ ਮਗਰ ਲਾ ਲਈਦੀ। ਪਰ ਉਹ ਬੀਬੀਆਂ ਨੂੰ ਪਤਾ ਨਹੀਂ ਹੁੰਦਾ ਦੋਨੋਂ ਗੋਤ ਇੱਕ ਆਪਣੇ ਘਰ ਵਾਲੇ ਦਾ, ਇੱਕ ਆਪਣੀ ਮਾਂ ਦੇ ਘਰ ਵਾਲੇ ਦਾ। ਔਰਤਾਂ ਵਾਲਾ ਗੋਤ ਦੋਨਾਂ 'ਚ ਹੀ ਨਹੀਂ ਆਉਂਦਾ। ਉਹ ਜਿਹੜਾ ਜਿਹੜੀ ਪਿੱਤਰੀ ਚੀਜ਼ ਹੈ ਉਹ ਡਬਲ ਕਰ ਲੈਂਦੀਆਂ ਸਮਾਂ ਤੇ। ਤੇ ਮੈਨੂੰ ਚਰਨਜੀਤ ਉਹਨਾਂ ਦੀ ਇਹ ਗੱਲ ਵਧੀਆ ਲੱਗੀ। ਹਰਵਿੰਦਰ ਨੂੰ ਮੈਂ ਬਹੁਤ ਧਿਆਨ ਨਾਲ ਸੁਣਿਆ ਤੇ ਮੇਰੇ ਮਨ 'ਚ ਇੱਕ ਗੱਲ ਆ ਰਹੀ ਸੀ, ਉਹ ਖਲਾਅ ਦੀ ਗੱਲ ਕਰ ਰਿਹਾ ਸੀ ਕਿ ਬਹੁਤ ਸਿਰੇ ਦੇ ਅਧਿਆਪਕ ਨਹੀਂ ਹੈਗੇ, ਬਹੁਤ ਸਿਰੇ ਦੇ ਨੇਤਾ ਨਹੀਂ ਹੈਗੇ, ਬਹੁਤ ਸਿਰੇ ਦੇ ਲੇਖਕ ਨਹੀਂ ਹੈਗੇ। ਰਵਿੰਦਰ ਕਹਿ ਸਕਦੇ ਆ ਕਿ ਖਲਾਅ ਆ, ਤੇ ਖਲਾਅ ਦੇ ਵਿੱਚ ਇੱਕ ਪੋਸੀਬਿਲਿਟੀ ਹੁੰਦੀ, ਉਹ ਫੈਲਣ ਦੀ ਸੰਭਾਵਨਾ ਬਹੁਤ ਹੁੰਦੀ ਹੈ ਕਿ ਜੇ ਤੁਹਾਨੂੰ ਤੁਹਾਡੇ ਲਈ ਬਹੁਤ ਮੁਕਾਬਲਾ ਘੱਟ ਆ ਚੰਗਾ ਨੇਤਾ ਬਣਨ ਲਈ, ਚੰਗਾ ਅਧਿਆਪਕ ਬਣਨ ਲਈ ਜਾਂ ਚੰਗਾ ਹੋਰ ਕੁਛ ਵੀ ਬਣਨ ਲਈ। ਤੇ ਮੈਨੂੰ ਇੱਕ ਪੁਰਾਣੀ ਗੱਲ ਜਿਹੜੀ ਮੈਂ ਅਕਸਰ ਕਹਿੰਦਾ ਉਹ ਯਾਦ ਆ ਰਹੀ ਸੀ ਕਿ ਸਾਨੂੰ ਨਾ ਸਾਰਿਆਂ ਨੂੰ ਪਤਾ ਹੁੰਦਾ ਕਿ ਪ੍ਰਾਈਮ ਮਿਨਿਸਟਰ ਨੂੰ ਕੀ ਕਰਨਾ ਚਾਹੀਦਾ, ਮੁੱਖ ਮੰਤਰੀ ਨੂੰ ਕੀ ਕਰਨਾ ਚਾਹੀਦਾ, ਸ਼ਹਿਰ ਦੇ ਮੇਅਰ ਨੂੰ ਕੀ ਕਰਨਾ ਚਾਹੀਦਾ, ਸ਼ਹਿਰ ਸਭਾ ਦੇ ਪ੍ਰਧਾਨ ਨੂੰ ਕੀ ਕਰਨਾ ਚਾਹੀਦਾ। ਤੇ ਮੇਰੇ ਵਰਗੇ ਸਿਆਣੇ ਨੂੰ ਇਹ ਵੀ ਪਤਾ ਹੁੰਦਾ ਕਿ ਮੇਰੀ ਘਰ ਵਾਲੀ ਨੂੰ ਕੀ ਕਰਨਾ ਚਾਹੀਦਾ, ਮੇਰੇ ਜਵਾਕਾਂ ਨੂੰ ਕੀ ਕਰਨਾ ਚਾਹੀਦਾ। ਪਰ ਇੱਕ ਗੱਲ ਕਿਸੇ ਨੂੰ ਵੀ ਨਹੀਂ ਪਤਾ ਕਿ ਮੈਨੂੰ ਕੀ ਕਰਨਾ ਚਾਹੀਦਾ। ਤੇ ਇਹ ਮੇਰੀ ਸਾਰੇ ਨੌਜਵਾਨਾਂ ਨੂੰ ਮਤਲਬ ਸੱਦਾ ਹੈਗਾ ਕਿ ਬਹੁਤ ਮੈਦਾਨ ਖੁੱਲ੍ਹਾ ਆ, ਬਹੁਤ ਮੁਕਾਬਲਾ ਘੱਟ ਆ, ਤੁਸੀਂ ਚੰਗੇ ਨੇਤਾ ਬਣ ਜਾਓ, ਚੰਗੇ ਅਧਿਆਪਕ ਬਣ ਜਾਓ, ਵੱਡੇ ਰਾਈਟਰ ਬਣ ਲਓ, ਤੁਹਾਡੇ ਲਈ ਸਹੂਲਤ ਹੈ ਅੱਜ ਦੇ ਸਮੇਂ ਦੇ ਵਿੱਚ। ਬਾਕੀ ਜਿਹਨਾਂ ਨੂੰ ਆਪਾਂ ਵੱਡੇ ਸਮਝਦੇ ਹੁੰਦੇ ਉਹ ਮਰ ਕੇ ਹੀ ਵੱਡੇ ਹੋਏ ਹੁੰਦੇ, ਜਿਉਂਦੇ ਜੀ ਉਹ ਛੋਟੇ ਹੀ ਹੁੰਦੇ ਸਾਰੇ। ਤੇ ਇਸ ਤੇ ਇਹਨਾਂ ਨੇ ਕਿਹਾ ਜਾਂ ਅਧਿਆਪਕ ਵੀ ਵੱਡੇ ਰਿਟਾਇਰ ਹੋ ਕੇ ਹੀ ਬਣਦੇ ਆ, ਪਹਿਲਾਂ ਤਾਂ ਕੌਣ ਸਮਝਦਾ ਉਹਨਾਂ ਨੂੰ ਕੁਛ। ਤੇ ਇਸ ਤਰ੍ਹਾਂ ਜ਼ਿਆਦਾ ਨਿਰਾਸ਼ ਹੋਣ ਦੀ ਗੱਲ ਨਹੀਂ। ਤੇ ਇਹ ਗਲਾਸ ਅੱਧੇ ਤੋਂ ਵੱਧ ਭਰਿਆ ਹੋਇਆ। ਤੇ ਸਾਰੇ ਦੋਸਤਾਂ ਨੇ ਬਹੁਤ ਸ਼ਿੱਦਤ ਨਾਲ, ਬਹੁਤ ਸਲੀਕੇ ਨਾਲ ਵੀ ਤੇ ਬਹੁਤ ਵਿੱਚ ਬੇਲਿਹਾਜ਼ੀ ਨਾਲ ਵੀ ਗੱਲਾਂ ਕੀਤੀਆਂ ਜਿਹੜੀਆਂ ਕੀਤੀਆਂ ਕਰਨੀਆਂ ਜਾਣੀਆਂ ਚਾਹੀਦੀਆਂ ਸੀ। ਜਿੱਥੋਂ ਤੱਕ ਸ਼ਬਦ ਜੋੜਾਂ ਦੀ ਗੱਲ ਹੈ, ਮੇਰੇ ਖਿਆਲ ਇਹ ਨਾ ਤੇਜ਼ ਰਫ਼ਤਾਰੀ ਦਾ ਨਤੀਜਾ ਹੈ। ਤੇ ਜਦੋਂ ਕੱਲਾ ਕੱਲਾ ਅੱਖਰ ਜੋੜ ਕੇ ਕਿਤਾਬਾਂ ਛਪਦੀਆਂ ਸੀ ਉਦੋਂ ਘੱਟ ਗਲਤੀਆਂ ਹੁੰਦੀਆਂ ਸੀ। ਤੇ ਇਹ ਤੇਜ਼ ਰਫ਼ਤਾਰੀ ਸਾਡੇ ਜ਼ਿੰਦਗੀ ਦੇ ਸਾਰੇ ਹੀ ਪੱਖਾਂ 'ਤੇ ਉਹਦਾ ਅਸਰ ਹੈਗਾ। ਤੇ ਇਸੇ ਤਰ੍ਹਾਂ ਹੀ ਇਹ ਛਪਾਈ 'ਤੇ ਵੀ ਹੈ, ਕਿਉਂਕਿ ਰਾਤੋਂ ਰਾਤ ਕਿਤਾਬ ਛਪ ਜਾਂਦੀ। ਜਿਵੇਂ ਸਵੀ ਹੁਣੀ ਕਿਹਾ ਕਿ ਬਰੈਕਟ ਦੇ ਵਿੱਚ ਸਪੇਸ ਕਿੰਨੀ ਕੁ ਆ, ਉਹ ਸਪੇਸ ਸਾਡੀ ਘੱਟ ਗਈ। ਸਾਡੇ ਤੋਂ ਦਿਨ ਤੇ ਰਾਤਾਂ ਸਾਡੇ ਜੁੜੇ ਹੋਏ ਨੇ, ਇਹਨਾਂ ਦੇ ਵਿਚਾਲੇ ਹੀ ਨਹੀਂ ਸਮਾਂ ਹੁੰਦੇ। ਤੇ ਉਹਦੇ ਉਹਦੇ ਲਈ ਲੇਖਕ ਨੂੰ ਹੀ ਸੁਚੇਤ ਹੋਣਾ ਪੈਣਾ, ਗਲਤੀ ਭਾਵੇਂ ਕਿਸੇ ਦੀ ਹੋਵੇ ਖਾਤੇ ਉਹਦੇ 'ਚ ਹੀ ਪੈਣੀ ਹੈ। ਇਸੇ ਤਰ੍ਹਾਂ ਇਹ ਭਾਸ਼ਾ ਦੀਆਂ ਉਕਾਈਆਂ ਵੀ ਹੈਗੀਆਂ। ਮੈਂ ਇਹ ਗੱਲ ਤਾਂ ਕਰਦਾ ਕਿਉਂਕਿ ਅੱਜ ਕੱਲ੍ਹ ਮੇਰੇ 'ਤੇ ਸੀ ਸੀ ਟੀ ਕੈਮਰੇ ਬਹੁਤ ਲੱਗੇ ਰਹਿੰਦੇ ਆ, ਤੇ ਕੱਲ੍ਹ ਵੀ ਤੁਹਾਨੂੰ ਮਿਲ ਜੂਗਾ ਸੋਸ਼ਲ ਮੀਡੀਆ 'ਤੇ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਇੱਕ ਕਿਤਾਬ 'ਤੇ ਬੋਲ ਕੇ ਆਇਆ, ਉਹਦੇ 'ਚ ਇੰਨੀਆਂ ਗਲਤੀਆਂ। ਤੇ ਜਦੋਂ ਮੈਂ ਡਾਇਰੈਕਟਰ ਲੱਗਾ ਤੇ ਬਹੁਤ ਲੋਕਾਂ ਨੇ ਮੇਰੀਆਂ ਕਿਤਾਬਾਂ ਦੇ ਸ਼ਾਰਟ ਸਕਰੀਨ ਸ਼ਾਟ ਪਾਏ ਕਿ ਇਹਦੀਆਂ ਦਸਾਂ ਕਿਤਾਬਾਂ ਦੇ ਵਿੱਚ ਤੇਰਾਂ ਸਪੈਲਿੰਗ ਦੀਆਂ ਗਲਤੀਆਂ ਨੇ, ਆਹ ਦੇਖੋ। ਤੇ ਇਸ ਕਰਕੇ ਇਹ ਗੱਲ ਮੈਂ ਵਿਸ਼ੇਸ਼ ਤੌਰ 'ਤੇ ਮੈਂ ਵੀ ਰਿਕਾਰਡ ਕਰਨੀ ਚਾਹੁੰਦਾ। ਜਿਵੇਂ ਉਦਾਹਰਨ ਦੇ ਤੌਰ 'ਤੇ ਇੱਕ ਸਾਹਿਬ ਸ਼ਬਦ ਹੈ, ਤੇ ਸਾਹਿਬ ਤੋਂ ਅਸੀਂ ਸਾਹਿਬਾਨ ਕਹਿ ਦਿੰਦੇ ਹਾਂ, ਫਿਰ ਸਾਹਿਬਾਨਾ ਵੀ ਕਹਿਣ ਲੱਗ ਗਿਆ, ਸਿੰਘ ਸਾਹਿਬਾਨਾਂ ਨੇ ਕਿਹਾ। ਉਹ ਭਾਈ ਸਾਹਿਬਾਨ ਹੀ ਬਹੁ ਵਚਨ ਆ, ਆਹ ਸਾਹਿਬਾਨਾ ਕਹਿਣ ਦੀ ਲੋੜ ਨਹੀਂ, ਪੰਜ ਵੀ ਸਿੰਘ ਸਾਹਿਬਾਨ ਹੀ ਹੁੰਦੇ ਆ, ਸਾਹਿਬਾਨਾ ਨਹੀਂ ਹੁੰਦੇ। ਤੇ ਸੰਜੀਵਨ ਨੇ ਵੀ ਇਹ ਕੀਤਾ ਕਿਸੇ ਅਫਸਰ ਨੂੰ ਕਹਿਣ ਲਈ, ਜ਼ਿਆਦਾ ਆਦਰ ਦੇਣ ਲਈ ਅਫਸਰ ਸਾਹਿਬ ਦੇ ਨਾਲ ਅਫਸਰ ਸਾਹਿਬਾਨ ਕਿਹਾ ਹੋਇਆ, ਤੇ ਹੋਰ ਵੀ ਇੱਦਾਂ ਦੀਆਂ ਉਂਤਾਈਆਂ ਹੈਗੀਆਂ। ਤੇ ਉਹ ਮੇਰੇ ਖਿਆਲ ਨਾਟਕਕਾਰ ਤੋਂ, ਕਿਉਂਕਿ ਚੰਗੀ ਭਾਸ਼ਾ ਦੀ ਤਵੱਕੋ ਵੀ ਕੀਤੀ ਜਾ ਸਕਦੀ ਹੈ ਜਾਂ ਕਰਨੀ ਚਾਹੀਦੀ ਹੈ। ਤੇ ਕੁੱਲ ਮਿਲਾ ਕੇ ਇਹਦੀ ਭਾਸ਼ਾ ਬਹੁਤ ਚਟਕਾਰੇ ਵਾਲੀ ਆ, ਤੇ ਕਿਉਂਕਿ ਨਾਟਕ ਦੇ ਵਿੱਚ ਇੱਕ ਉਹਨੂੰ ਵਾਰਤਾਲਾਪ ਨੂੰ ਕੈਚੀ ਬਣਾਉਣ ਦਾ ਨਾਟਕਕਾਰ ਨੂੰ ਇੱਕ ਹੁੰਦੀ ਆ ਜੁਗਤ ਜਾਂ ਉਹਦਾ ਲਾਲਚ, ਉਹ ਇਹਦੀ ਭਾਸ਼ਾ ਤੋਂ ਇਹਦੀ ਨਾਟਕਕਾਰੀ ਬਾਰੇ ਵੀ ਥੋੜ੍ਹੀ ਜਾਣਕਾਰੀ ਮਿਲ ਜਾਂਦੀ ਹੈ। ਹਾਲਾਂਕਿ ਮੈਂ ਇਹਦਾ ਕੋਈ ਨਾਟਕ ਨਹੀਂ ਪੜ੍ਹਿਆ ਹੋਇਆ। ਤੇ ਇੰਨੀ ਸੋਹਣੀ ਗੱਲਬਾਤ ਲਈ, ਇੰਨੀ ਇੰਨੀ ਦਿਲਚਸਪ ਗੱਲ ਆਮ ਤੌਰ 'ਤੇ ਗੰਭੀਰ ਕਿਸਮ ਦੀਆਂ ਕਿਤਾਬਾਂ 'ਤੇ ਨਹੀਂ ਹੁੰਦੀ, ਕਿਉਂਕਿ ਕਿਤਾਬਾਂ ਵੀ ਪੰਜਾਬੀ 'ਚ ਬੜੀ ਤਰ੍ਹਾਂ ਦੀਆਂ ਛਪਦੀਆਂ। ਕੁਝ ਕਿਤਾਬਾਂ ਸਿਰਫ ਰਿਲੀਜ਼ ਕਰਨ ਲਈ ਛਪਦੀਆਂ, ਕੁਝ ਕਿਤਾਬਾਂ ਸਿਰਫ ਪੁਰਸਕਾਰ ਲਈ ਛਪਦੀਆਂ, ਕੁਝ ਕਿਤਾਬਾਂ ਸਿਰਫ ਲਾਇਬ੍ਰੇਰੀਆਂ ਦੇ ਫੰਡ ਖਰਚਣ ਲਈ ਛਪਦੀਆਂ, ਤੇ ਕਈ ਕਿਤੇ ਕਿਤੇ ਕੋਈ ਕੋਈ ਕਿਤਾਬ ਪੜ੍ਹਨ ਲਈ ਵੀ ਛਪਦੀ ਹੈ, ਕਿਤਾਬ ਪੜ੍ਹਨ ਵਾਲੀ ਹੈ। ਤੇ ਇਸ ਗੱਲ ਦੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਜ਼ਫਰ ਭਾਜੀ, ਬਹੁਤ ਹੀ ਮਹੱਤਵਪੂਰਨ ਗੱਲਾਂ ਇਹਨਾਂ ਨੇ ਕੀਤੀਆਂ ਭਾਸ਼ਾ ਦੀ ਇਕਾਈ ਬਾਰੇ, ਸਾਡੇ ਰਵੱਈਏ ਬਾਰੇ। ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਡਾਕਟਰ ਪ੍ਰੀਤਪਾਲ ਹੋਰਾਂ ਨੂੰ।